ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮਾਂ ਦੇ ਲਈ ਵੱਡੀ ਖਬਰ, ਸਖਤ ਹੁਕਮ ਜਾਰੀ ਜਿਹੜੇ ਹੋਏ ਨੇ, ਲਾਗੂ ਹੋਏ ਨੇ ਪੰਜਾਬ ਸਰਕਾਰ ਦੇ ਵੱਲੋਂ। ਸੋ ਦੋਸਤੋ, ਇਸ ਬਾਰੇ ਭਰਪੂਰ ਜਾਣਕਾਰੀ ਜਿਹੜੀ ਪ੍ਰਾਪਤ ਹੋਈ, ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸੋ ਦੋਸਤੋ, ਪੰਜਾਬ ਦੇ ਜਿਹੜੇ ਮੁਲਾਜ਼ਮਾਂ ਦੇ ਲਈ ਵੱਡੀ ਖਬਰ ਇਹ ਆ ਰਹੀ ਹੈ ਕਿ ਦਰਅਸਲ ਹੁਣ ਦਫ਼ਤਰਾਂ ਦੇ ਵਿੱਚ ਡਿਊਟੀ ਦੇਣ ਬਾਰੇ ਸਰਕਾਰ ਦੇ ਵੱਲੋਂ ਸਖਤ ਹੁਕਮ ਜਾਰੀ ਕੀਤੇ ਗਏ ਹਨ। ਇਹ ਹੁਕਮ ਬਿਜਲੀ ਮੰਤਰੀ ਹਰਭਜਨ ਸਿੰਘ ETO ਦੇ ਦਿਸ਼ਾ ਨਿਰਦੇਸ਼ਾਂ ਤਹਿਤ PSPCL ਦੇ ਪ੍ਰਬੰਧਕੀ ਨਿਰਦੇਸ਼ਕ ਦੇ ਵੱਲੋਂ ਜਾਰੀ ਕੀਤੇ ਗਏ ਹਨ। ਹੁਕਮਾਂ ਦੇ ਵਿੱਚ ਕਿਹਾ ਗਿਆ ਕਿ ਸਾਰੇ ਅਧਿਕਾਰੀਆਂ ਤੇ ਮੁਲਾਜ਼ਮ ਦਫ਼ਤਰੀ ਸਮੇਂ ਦੌਰਾਨ ਰਸਮੀ ਪਹਿਰਾਵਾ ਹੀ ਪਾਉਣਗੇ। ਸੋ ਦੋਸਤੋ, ਇਸ ਤਹਿਤ ਮਹਿਲਾ ਕਰਮਚਾਰੀ ਜਾਂ ਅਧਿਕਾਰੀ ਸਲਵਾਰ ਕਮੀਜ਼, ਸੂਟ, ਸਾੜੀ, ਫਾਰਮਲ ਕਮੀਜ਼ਾਂ, ਟਰਾਊਜ਼ਰ ਅਤੇ ਮਰਦ ਕਰਮਚਾਰੀਆਂ ਜਾਂ ਅਧਿਕਾਰੀ ਪੈਂਟ, ਪੂਰੀਆਂ ਬਾਹਾਂ ਵਾਲੀ ਕਮੀਜ਼, ਕੋਟੀ, ਸਵੈਟਰ, ਕੋਟ ਪੈਂਟ ਜਾਂ ਕੁੜਤਾ ਪਜਾਮਾ ਪਾਉਣਗੇ। ਨਵੇਂ ਹੁਕਮਾਂ ਮੁਤਾਬਕ ਕੋਈ ਅਧਿਕਾਰੀ ਭੜਕੀਲੇ, ਛੋਟੇ ਅਤੇ ਲੋਅਰ ਵੈਸਟ ਕੱਪੜੇ, ਲੋਅਰ ਪੈਂਟ, ਬਿਨਾਂ ਬਾਹਾਂ ਵਾਲੀ ਕਮੀਜ਼ ਨਹੀਂ ਪਾਵੇਗਾ। ਦਰਜਾ 4 ਮਰਦ ਕਰਮਚਾਰੀ ਖਾਕੀ ਰੰਗ ਦੀ ਵਰਦੀ ਲਾਜ਼ਮੀ ਹੋਵੇਗੀ, ਜਦੋਂ ਕਿ ਦਰਜਾ 4 ਇਸਤਰੀ ਮੁਲਾਜ਼ਮ ਲਈ ਚਿੱਟੇ ਰੰਗ ਦੀ ਵਰਦੀ ਅਤੇ ਗ੍ਰੇ ਰੰਗ ਦਾ ਦੁਪੱਟਾ ਹੋਵੇਗਾ। ਸੋ ਦੋਸਤੋ, ਸਾਰੇ ਅਧਿਕਾਰੀਆਂ ਤੇ ਕਰਮਚਾਰੀ ਦਫ਼ਤਰੀ ਸਮੇਂ ਦੌਰਾਨ ਸ਼ਨਾਖਤੀ ਕਾਰਡ ਟੈਗ ਸਮੇਤ ਗਲੇ ਦੇ ਵਿੱਚ ਪਹਿਨਣਾ ਯਕੀਨੀ ਬਣਾਉਣਗੇ। ਠੇਕੇਦਾਰਾਂ ਰਾਹੀਂ ਰੱਖੇ ਗਏ ਸੀ ਜਿਹੜੇ HB ਕਾਮਿਆਂ ਦੇ ਲਈ ਡਿਊਟੀ ਦੇ ਦੌਰਾਨ ਸੰਤਰੀ ਰੰਗ ਦੀ ਪੈਂਟ, ਸ਼ਰਟ ਜਾਂ ਕੁੜਤਾ ਪਜਾਮਾ ਸਮੇਤ ਕਾਲੇ ਰੰਗ ਦੀ ਪੱਗ, ਟੋਪੀ ਪਾਉਣੀ ਲਾਜ਼ਮੀ ਹੋਵੇਗੀ। ਪੱਤਰ ਦੇ ਵਿੱਚ ਕਿਹਾ ਗਿਆ ਕਿ ਜੇਕਰ ਕਿਸੇ ਵੀ ਮੁਲਾਜ਼ਮ ਨੇ ਇਸ ਡਰੈਸ ਕੋਡ ਦੀ ਉਲੰਘਣਾ ਕੀਤੀ ਤਾਂ ਉਸ ਖਿਲਾਫ ਅਨੁਸ਼ਾਸਨੀ ਕਾਰਵਾਈ ਤਹਿਤ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਧੰਨਵਾਦ ਜੀ।